ਬਟਾਲਾ ਬੰਦ ਦੀ ਕਾਲ ਦਿੱਤੀ ਗਈ ਸੀ। ਜਿਹੜੇ ਪਰਸੋਂ ਰਾ- ਬ- ਕਰਵਾ ਚੌਥ ਦੇ ਜਿਹੜੇ ਦੋ ਆਦਮੀ ਅਹ, ਮਰੇ ਆ, ਉਹਨਾਂ ਦੇ ਅਹ, ਰੋਸ ਵਜੋਂ ਆਪਾਂ ਬਟਾਲਾ ਬੰਦ ਦੀ ਉਹਨਾਂ ਦੀ ਪਰਿਵਾਰ ਨੂੰ।
ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ?
ਬਟਾਲਾ ਬਿਲਕੁਲ ਤੁਹਾਡੇ ਸਾਹਮਣੇ ਪੂਰਨ ਬੰਦ ਆ। ਬਾਕੀ ਪਰਮਾਤਮਾ ਦੀ ਕਿਰਪਾ। ਕੋਈ ਹੋਰ ਤੁਸੀਂ ਜਿਹੜੀ ਗੱਲ ਆ, ਤੁਹਾਡਾ ਸਾਰਿਆਂ ਮੀਡੀਆ ਦਾ ਧੰਨਵਾਦ, ਜਿਹੜੇ ਲੋਕ ਆ ਬਟਾਲਾ ਵਾਸੀ ਉਹਨਾਂ ਦਾ ਧੰਨਵਾਦ, ਤੇ ਜਿਹੜੇ ਲੋਕਾਂ ਨੇ ਕਿਹਾ ਕਿ ਦੀਵਾਲੀ ਮਨਾਓ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਨੇ ਆ ਕਿ ਤੁਸੀਂ ਦੀਵਾਲੀ ਭਰਾ ਮਨਾ ਲਓ। ਜੇ ਲੋਕ ਮਰਦੇ ਆ, ਜਿਨ੍ਹਾਂ ਨੂੰ ਪਤਾ ਕਿ ਕਿੱਦਾਂ ਕਿਸੇ ਪਰਿਵਾਰ ਦੇ ਮਰਿਆ, ਕਿੱਦਾਂ ਲੋਕ ਰੋਂਦੇ ਆ, ਉਹਨਾਂ ਨੂੰ ਤੁਸੀਂ ਕਹਿੰਦੇ ਕਿ ਦੀਵਾਲੀ ਮਨਾਓ। ਲੋਕਾਂ ਨੂੰ ਤੁਸੀਂ ਕਹਿੰਦੇ ਦੀਵਾਲੀ ਮਨਾਓ। ਇੱਥੇ ਬਟਾਲਾ ਸ਼ਹਿਰ ਜੰਗਲ ਰਾਜ ਬ- ਬਣਿਆ ਵਾ ਤੇ ਆਹੀ ਆਪਾਂ ਕਹਿੰਦੇ ਕਿ ਦੀਵਾਲੀ ਮਨਾ ਲਓ। ਲੱਖ ਲਾਹਨਤ ਇਹੋ ਜਿਹੇ ਲੋਕਾਂ ਤੇ। ਮੈਂ ਇੱਕ ਗੱਲ ਕਹਿੰਦਾ ਕਿ ਬਟਾਲਾ ਵਾਸੀਓ, ਆਪਣੀ ਜਾਨ ਬਚਾਣੀ, ਸਾਡੇ ਨਾਲ ਖਲੋ, ਨਹੀਂ ਤਾਂ ਇਹ ਅੱਜ ਕਦੀ ਕੋਈ ਫਿਰੌਤੀ, ਕੋਈ ਕਿਸੇ ਕੋਲ ਦਸ ਲੱਖ ਮੰਗ ਲਿਆ, ਕਿਸੇ ਕੋਲ ਵੀਹ ਮੰਗ ਲਿਆ, ਕਿਸੇ ਕੋਲ ਪੰਜਾਹ ਮੰਗ ਲਿਆ, ਕਿਸੇ ਕੋਲ ਕਰੋੜ ਮੰਗ ਲਿਆ ਤੇ ਕਿਸੇ ਕੋਲ ਪੰਜ ਕਰੋੜ ਮੰਗ ਲਿਆ।
ਪੁਲਿਸ ਦਾ ਕਿੰਨਾ ਕੁ ਸਾਥ? ਪੁਲਿਸ ਦਾ ਕਿੰਨਾ ਕੁ ਸਾਥ?
ਪੁਲਿਸ ਦਾ ਸਾਰਾ ਸਾਥ ਆ, ਪੁਲਿਸ ਦਾ ਬਿਲਕੁਲ ਸਾਡਾ ਸਾਥ ਆ ਕਿ ਤੁਸੀਂ ਜਿਹੜਾ ਵਾ ਪੀਸਫੁਲ ਪੀਸਫੁਲ ਕਰੋ।
ਪੀਸਫੁਲ ਕਰ ਰਹੇ ਹੋ?
ਬਿਲਕੁਲ ਕੋਈ ਕੋਈ ਕੋਈ- ਕੋਈ ਪਿਸਤੌਲ ਫੜੀ ਹੈ, ਕੋਈ ਤੋਪ ਫੜੀ ਹੈ ਜਾਂ ਕੋਈ ਸੋਟੀ ਫੜੀ ਹੈ, ਕੋਈ ਜਾਂ ਜਾਂ ਹੱਥ ਜੋੜ ਕੇ ਲੋਕਾਂ ਨੂੰ ਕਹਿਣਗੇ ਭਾਜੀ ਤੁਹਾਡਾ ਧੰਨਵਾਦ।
ਕੋਈ ਲੀਡਰ ਹੋਮ ਅਰੈਸਟ ਵੀ ਕੀਤੇ?
ਹਾਂਜੀ।
ਲੀਡਰ ਕੋ ਹੋਮ ਅਰੈਸਟ?
ਉਹਨਾਂ ਬਾਰੇ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਮੇਰਾ ਫੋਨ ਮੇਰੇ ਕੋਲ ਨਹੀਂ। ਪੁਲਿਸ ਨੇ ਬੜੀ ਵਾਰੀ ਖੋਹਣ ਦੀ ਕੋਸ਼ਿਸ਼ ਕੀਤੀ, ਲੇਕਿਨ ਮੈਂ ਫੋਨ ਆਪਣਾ ਨਹੀਂ ਦਿੱਤਾ ਤੇ ਉਹਨਾਂ ਨੂੰ ਪਤਾ ਹੋਊਗਾ ਮੈਂ ਕਿਹੜੇ ਬੰਦੇ ਕੀ ਹੈ, ਕਿਉਂਕਿ ਮੇਰਾ ਕਿਸੇ ਨਾਲ ਤਾਲਮੇਲ ਨਹੀਂ ਹੈ। ਮੇਰਾ ਬਟਾਲਾ ਦੀ ਜਨਤਾ ਨਾਲ ਤਾਲਮੇਲ ਆ ਤੇ ਮੈਂ ਉਹਦਾ ਧੰਨਵਾਦ ਕਰਦਾ ਵਾਰ ਵਾਰ।
ਮਾਹੌਲ ਸ਼ਾਂਤ ਹੈ ਜੀ। ਆਪਾਂ ਇਹਨਾਂ ਨੂੰ ਸਟ੍ਰਿਕਟ ਜ਼ਿਆਦਾ ਕੋਈ ਹੁੱਲੜਬਾਜੀ ਨਾ ਹੋ- ਹੋਈ ਹੈ, ਨਾ ਹੋਣ ਦੇਣੀ ਹੁੱਲੜਬਾਜੀ। ਜਿਹੜਾ ਹੁੱਲੜਬਾਜੀ ਕਰੂਗਾ, ਚੁੱਕ ਕੇ ਅੰਦਰ। ਬੜਾ ਸਿੱਧੀ ਗੱਲ ਹੈ, ਪੂਰਾ ਲਾਅ ਐਂਡ ਆਰਡਰ ਮੇਨਟੇਨ ਹੈ ਜੀ ਪੂਰੇ ਸ਼ਹਿਰ ਦੇ ਵਿੱਚ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਕਿੰਨਾ ਕੁ ਬੰਦ ਆ?
ਬਾਅਦ ਵਿੱਚ ਦੇਖੋ ਪੀਸਫੁਲ ਹੈ ਜੀ। ਆਪਾਂ ਇਹਨਾਂ ਨੂੰ ਕੋਈ ਹੁੱਲੜ ਦੇ ਵੀ ਉਹਨਾਂ ਨੂੰ ਹੁੱਲੜਬਾਜੀ ਨਹੀਂ ਕਰਨ ਦੇਣੀ ਕਿਸੇ ਨੂੰ। ਦੇਖੋ ਜੀ, ਰੋਸ ਮਾਰਚ ਤੇ ਆਪਣਾ ਉਹ ਪੀਸਫੁਲੀ ਦਾ ਆਪਣਾ ਕੰਮ, ਕੋਈ ਰੋਕ ਨਹੀਂ, ਪੀਸਫੁਲ ਦਾ ਕੋਈ ਚੱਕਰ ਨਹੀਂ, ਫੜ ਕੇ ਹੁੱਲੜਬਾਜੀ ਕਿਸੇ ਗੱਲ ਨੂੰ ਚੱਲਣ ਦੇਣੀ ਜੀ।
ਅਰੇ ਹੱਥ ਵੀ ਵੇਖੋ ਨਾ, ਮੇਰੀ ਬਾਈਕ ਬਾਈਕ ਨੂੰ ਮੇਰੀ ਬਾਈਕ ਨਹੀਂ ਦੇਣੀ ਤਾਂ ਫਿਰ।
ਆਪਣਾ ਕਾਰੋਬਾਰ ਬੰਦ ਰੱਖੋ।
ਸਾਡਾ ਸਾਰਿਆਂ ਦਾ ਸਾਥ ਦਿਓ, ਆਪਣਾ ਸਾਥ ਦਿਓ। ਕੱਲ ਜਿਹੜੀ ਘਟਨਾ ਕਿਸੇ ਨਾਲ ਵਾਪਰੀ ਆ, ਕੱਲ ਨੂੰ ਕਿਸੇ ਹੋਰ ਨਾਲ ਵੀ ਵਾਪਰ ਸਕਦੀ ਆ। ਸਾਰੇ ਦੁਕਾਨਦਾਰਾਂ ਨੂੰ ਹੱਥ ਜੋੜ ਬੇਨਤੀ ਹੈ, ਅੱਜ ਦੇ ਦਿਨ ਬੰਦ ਨੂੰ ਸ- ਆਪਣਾ ਹੁੰਗਾਰਾ ਭਰੋ ਅਤੇ ਬੰਦ ਕਰਕੇ ਸਰਕਾਰ।